ਦੀ। ਕੇਂਦਰ ਸਰਕਾਰ ਦੇ ਨੁਮਾਇੰਦੇ khanauri border ਪਹੁੰਚੇ ਨੇ। ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਕੇਂਦਰ ਦੇ ਅਧਿਕਾਰੀ ਪਹੁੰਚੇ ਨੇ। IFS joint secretary Priya Ranjan Khanauri border ਪਹੁੰਚੇ ਨੇ। ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਕਰਨਗੇ। ਤਾਂ ਪੰਜਾਬ ਪੁਲਿਸ ਨੇ ਅਧਿਕਾਰੀ ਵੀ ਨਾਲ ਉਹਨਾਂ ਦੇ ਮੌਜੂਦ ਨੇ। ਸਾਬਕਾ ADGP ਜਸਕਰਨ ਤੇ ਸਾਬਕਾ DIG Narendra Bhargava ਵੀ khanauri border ਪਹੁੰਚੇ ਨੇ। ਤਾਂ ਦੱਸ ਦਈਏ ਕਿ ਕੇਂਦਰ ਦੇ ਨੁਮਾਇੰਦੇ khanauri border ਪਹੁੰਚੇ ਨੇ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਲਗਾਤਾਰ ਜੋ ਹੈ ਮਰਨ ਵਰਤ ਆਪਣਾ ਜਾਰੀ ਰੱਖਿਆ ਗਿਆ। ਉਹਨਾਂ ਦੀ ਹਾਲਤ ਨਾਸਾਜ਼ ਬਣੀ ਹੋਈ ਹੈ। ਲਗਾਤਾਰ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਕੇਂਦਰ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਪਰ ਕੇਂਦਰ ਦਾ ਅਜੇ ਤੱਕ ਕੋਈ ਵੀ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ ਸੀ। ਤਾਂ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਦੇ ਨੁਮਾਇੰਦੇ khanauri border ਪਹੁੰਚੇ ਨੇ। IFS joint secretary Priya Ranjan Khanauri border ਪਹੁੰਚੇ ਨੇ। ਤਾਂ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਕਰਨਗੇ। ਤਾਂ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਨੇ। ਦੱਸ ਦਈਏ ਕਿ ਸਾਬਕਾ ADGP Jaskaran Singh ਤੇ ਸਾਬਕਾ DIG Narendra Bhargava ਵੀ khanauri border ਪਹੁੰਚੇ ਨੇ। ਤਾਂ ਕਿਸਾਨ ਆਗੂਆਂ ਦੇ ਨਾਲ ਕੇਂਦਰ ਦੇ ਨੁਮਾਇੰਦਿਆਂ ਦੀ ਗੱਲਬਾਤ ਹੋ ਸਕਦੀ ਹੈ, ਜੋ ਕਿਸਾਨਾਂ ਦੀ ਮੰਗਾਂ ਨੇ ਉਸ ਤੇ ਲੈ ਕੇ ਚਰਚਾ ਹੋ ਸਕਦੀ ਹੈ। ਤਾਂ ਕੇਂਦਰ ਸਰਕਾਰ ਦੇ ਨੁਮਾਇੰਦੇ khanauri border ਪਹੁੰਚੇ ਨੇ। khanauri border ਤੇ ਦੱਸ ਦਈਏ ਕਿ ਟੋਟਲ 122 ਕਿਸਾਨ ਨੇ ਜੋ ਮਰਨ ਵਰਤ ਤੇ ਬੈਠੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਵੀ ਮਰਨ ਵਰਤ ਲਗਾਤਾਰ ਜਾਰੀ ਹੈ। ਉਹਨਾਂ ਦੀ ਹਾਲਤ ਨਾਸਾਜ਼ ਲਗਾਤਾਰ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਰਿਪੋਰਟ ਦੇ ਮੁਤਾਬਕ ਉਹਨਾਂ ਦਾ 20 ਕਿਲੋ ਵਜ਼ਨ ਵੀ ਜੋ ਹੈ ਘਟਿਆ, ਤਾਂ ਉਹਨਾਂ ਦੇ ਹੁਣ ਪਾਣੀ ਵੀ ਉਹਨਾਂ ਤੋਂ ਨਹੀਂ ਪਚ ਰਿਹਾ, ਜਿਸ ਤੋਂ ਬਾਅਦ ਕਿਸਾਨ ਨੇ ਜੋ khanauri border ਤੇ ਬੈਠੇ ਹੋਏ ਨੇ, ਲਗਾਤਾਰ ਇੰਨੇ ਦਿਨਾਂ ਤੋਂ ਡਟੇ ਹੋਏ ਨੇ। ਉਹਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਹੁਣ ਕਿਸਾਨ ਜੋ ਹੈ ਦਿੱਲੀ ਵੱਲ ਕੂਚ ਕਰਨਗੇ, ਉਹਨਾਂ ਦੇ ਵੱਲੋਂ ਐਲਾਨਿਆ ਗਿਆ ਸੀ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਜੋ ਕਿ ਕੇਂਦਰ ਦੇ ਨੁਮਾਇੰਦੇ ਨੇ ਉੱਥੇ ਪਹੁੰਚਣ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ khanauri border ਤੋਂ ਜੁੜੇ ਹੋਏ ਨੇ। ਚਰਨਜੀਤ, ਕੀ ਅਪਡੇਟ ਹੈ ਉੱਥੇ khanauri border ਤੇ ਜੋ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ?
ਤਾਂ ਬਿਲਕੁਲ ਅਸੀਂ ਇਸ ਵਕਤ ਉਸ ਸਟੇਜ ਦੇ ਉੱਪਰ ਮੌਜੂਦ ਹਾਂ ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਹਮੇਸ਼ਾ ਮੌਜੂਦ ਰਹਿੰਦੇ ਨੇ। ਮੇਰੇ ਪਿੱਛੇ ਤੁਸੀਂ ਸਟੇਜ ਦੇਖ ਸਕਦੇ ਹੋ, ਜਿੱਥੇ ਕਿ ਹੁਣੇ-ਹੁਣੇ ਜਿਹੜੇ ਕੇਂਦਰ ਦੇ ਨੁਮਾਇੰਦੇ ਨੇ ਉਹ ਇੱਥੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛ ਕੇ ਗਏ ਨੇ। ਤਾਂ ਸ਼੍ਰੀ ਪ੍ਰਿਆ ਰੰਜਨ IFS joint secretary ਹੈਗੇ ਨੇ ਐਗਰੀਕਲਚਰ ਮਿਨਿਸਟਰੀ ਆਫ ਇੰਡੀਆ ਦੇ, ਜਿਨ੍ਹਾਂ ਦੇ ਨਾਲ ਐਕਸ ADGP ਜਿਹੜੇ ਹੈਗੇ ਨੇ ਜਸਕਰਨ ਸੀ, ਨਰਿੰਦਰ ਭਾਰਗਵ ਸੀ। ਤਾਂ ਹੁਣ ਤੱਕ ਕਿਸਾਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾਂਦੀ ਰਹੀ ਹੈ। ਲਗਾਤਾਰ ਕਿਸਾਨ ਕਹਿ ਰਹੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਜ਼ੁਕ ਹੋ ਰਹੀ ਆ, ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਪਾਣੀ ਵੀ ਜਿਹੜਾ ਹੈਗਾ ਪਚਣਾ ਬੰਦ ਹੋਊਗਾ। ਤਾਂ ਜਿਸ ਤੋਂ ਬਾਅਦ ਹੁਣ ਕੇਂਦਰ ਦੇ ਅਧਿਕਾਰੀ ਵੀ ਜਿਹੜੇ ਹੈਗੇ ਨੇ ਮੁਲਾਕਾਤ ਕਰਨ ਦੇ ਲਈ ਜਗਜੀਤ ਸਿੰਘ dallewal ਦੇ ਨਾਲ ਕੋਲ ਪਹੁੰਚੇ ਨੇ। ਉਹਨਾਂ ਨੇ ਹੁਣ ਸਿਹਤ ਦਾ ਹਾਲ ਚਾਲ ਜਾਣਿਆ ਤੇ ਹੁਣ ਇੱਕ ਨਿੱਜੀ ਹੋਟਲ ਦੇ ਵਿੱਚ ਜਿਹੜੇ khanauri border ਦੇ ਜਿਹੜੇ ਕਿਸਾਨ ਲੀਡਰ ਹੈਗੇ ਨੇ, ਭਾਵੇਂ ਉਹ ਅਭਿਮਨਿਊ ਕੋਹਾੜ ਸੀ ਜਿਹੜੇ ਨਾਲ ਮੌਜੂਦ ਸੀ ਜਾਂ ਕਿਤੇ ਨਾ ਕਿਤੇ ਕਾਕਾ ਸਿੰਘ ਕੋਟੜਾ, ਹੁਣ ਤਾਂ ਸਾਰੇ ਜਿਹੜੇ ਕਿਸਾਨ ਆਗੂਆਂ ਦੇ ਨਾਲ ਹੁਣ ਹੈਗੀ ਆ ਕੇਂਦਰ ਦੇ ਅਧਿਕਾਰੀਆਂ ਦੀ ਮੀਟਿੰਗ ਹੋ ਸਕਦੀ ਆ, ਕਿਉਂਕਿ ਲਗਾਤਾਰ ਖੇਤੀ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਇੱਥੇ ਬੈਠੇ ਨੇ। ਜਗਜੀਤ ਸਿੰਘ dallewal ਦਾ 54ਵਾਂ ਦਿਨ ਹੋ ਚੁੱਕਿਆ, 122 ਹੋਰ ਜਿਹੜੇ ਹੈਗੇ ਨੇ ਹੁਣ ਕੁੱਲ ਕਿਸਾਨ ਹੋ ਚੁੱਕੇ ਨੇ।
ਜੀ
ਜਗਜੀਤ ਸਿੰਘ dallewal ਨੂੰ ਨਾਲ ਲਗਾ ਕੇ ਜਿਹੜੇ ਹੈਗੇ ਨੇ ਕਿਸਾਨ ਮਰਨ ਵਰਤ ਦੇ ਉੱਪਰ ਬੈਠੇ ਨੇ। ਤਾਂ ਹੁਣ ਕੇਂਦਰ ਦੇ ਜਿਹੜੇ ਅਧਿਕਾਰੀ ਨੇ, ਇੱਕ ਵੱਡੇ ਅਧਿਕਾਰੀ ਜਿਹੜੇ ਖੇਤੀਬਾੜੀ ਮਹਿਕਮੇ ਦੇ ਨਾਲ ਸੰਬੰਧ ਰੱਖਦੇ ਨੇ, ਜੁਆਇੰਟ ਸੈਕਟਰੀ ਸ਼੍ਰੀ ਪ੍ਰਿਆ ਰੰਜਨ, ਉਹ ਇੱਥੇ ਪਹੁੰਚੇ ਨੇ। ਪਹਿਲਾਂ ਜਗਜੀਤ ਸਿੰਘ dallewal ਦੀ ਸਿਹਤ ਦਾ ਹਾਲ ਚਾਲ ਉਹਨਾਂ ਦੇ ਵੱਲੋਂ ਜਾਣਿਆ ਗਿਆ ਤੇ ਹੁਣ ਇੱਥੇ ਦੇ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਕਰਨਗੇ। ਤਾਂ ਕੋਈ ਨਾ ਕੋਈ ਜਿਹੜੀ ਗੱਲ ਹੈਗੀ ਆ, ਹੁਣ ਤੱਕ ਜਿਹੜੀ ਗੱਲ ਰੁਕੀ ਹੋਈ ਸੀ, ਕਿਸਾਨ ਕਹਿ ਰਹੇ ਸੀ ਕਿ ਭਾਵੇਂ ਪੰਜਾਬ ਸਰਕਾਰ ਦੇ ਅਧਿਕਾਰੀ ਭਾਵੇਂ ਪੁਲਿਸ ਦੇ ਅਧਿਕਾਰੀ ਜਿਹੜੇ ਹੈਗੇ ਨੇ ਮਰਨ ਵਰਤ ਨੂੰ ਖੋਲ੍ਹਣ ਦਾ ਜਾਂ ਮੈਡੀਕਲ ਸਹਾਇਤਾ ਲੈਣ ਦੀ ਮੰਗ ਹਮੇਸ਼ਾ ਕਰਦੇ ਰਹੇ ਨੇ, ਪਰ ਹੋਰ ਸਾਡੀਆਂ ਖੇਤੀ ਮੰਗਾਂ ਨੂੰ ਲੈ ਕੇ ਕੋਈ ਗੱਲ ਨਹੀਂ ਚੱਲੀ। ਤਾਂ ਹੁਣ ਉਹ ਗੱਲ ਚੱਲ ਸਕਦੀ ਹੈ, ਕਿਉਂਕਿ ਜਿਹੜੇ ਕੇਂਦਰ ਸਰਕਾਰ ਦੇ ਨੁਮਾਇੰਦੇ ਨੇ, ਇੱਕ ਵੱਡੇ ਅਧਿਕਾਰੀ ਨੇ ਜਿਹੜੇ ਖੇਤੀਬਾੜੀ ਡਿਪਾਰਟਮੈਂਟ ਦੇ ਨਾਲ ਸੰਬੰਧ ਰੱਖਦੇ ਨੇ, ਜੁਆਇੰਟ ਸੈਕਟਰੀ ਨੇ, ਉਹ ਇੱਥੇ ਪਹੁੰਚੇ ਨੇ। ਤਾਂ ਹੁਣ ਕਿਸਾਨ ਲੀਡਰਾਂ ਦੀਆਂ ਮੰਗਾਂ ਦੇ ਉੱਪਰ ਜਿਹੜੀ ਹੈਗੀ ਹੈ ਚਰਚਾ ਹੋਵੇਗੀ, ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਸਾਰਿਆਂ ਦੀ ਕੋਸ਼ਿਸ਼ ਇਹੀ ਹੈ ਕਿ ਜਗਜੀਤ ਸਿੰਘ dallewal ਜਿਹੜੇ 54ਵਾਂ ਦਿਨ ਦੇ ਵਿੱਚ ਪਹੁੰਚ ਚੁੱਕੇ ਨੇ, ਹਾਲਾਤ ਨਾਜ਼ੁਕ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸਾਂਭਿਆ ਜਾ ਸਕੇ। ਤਾਂ ਹੁਣ khanauri border ਦੇ ਉੱਪਰ ਮੀਟਿੰਗ ਹੋ ਰਹੀ ਹੈ, ਅਸੀਂ ਜਲਦ ਉੱਥੇ ਵੀ ਪਹੁੰਚਾਂਗੇ, ਉਹ ਵੀ ਤਸਵੀਰਾਂ ਸਾਡੇ ਦਰਸ਼ਕਾਂ ਨੂੰ ਦਿਖਾਵਾਂਗੇ। ਇੱਕ ਨਿੱਜੀ ਹੋਟਲ ਦੇ ਵਿੱਚ ਪਹਿਲਾਂ ਗੱਲਬਾਤ ਹੋਵੇਗੀ, ਜਿਸ ਤੋਂ ਬਾਅਦ ਕੇਂਦਰ ਦੇ ਜਿਹੜੇ ਅਧਿਕਾਰੀ ਹੈਗੇ ਨੇ ਜਾਂ ਕਿਸਾਨ ਲੀਡਰ ਨੇ ਉਹਨਾਂ ਦੇ ਵੀ ਰਿਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਜੀ।
ਚਰਨਜੀਤ, ਤੁਸੀਂ ਦੱਸ ਸਕਦੇ ਹੋ ਕੋਈ ਜਾਣਕਾਰੀ ਹੋਵੇ ਕਿ ਇਸ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਕਿਸਾਨ ਲੀਡਰਾਂ ਦੇ ਨਾਲ ਜੋ ਨੁਮਾਇੰਦੇ ਨੇ ਉਹ ਸ਼ਾਮਲ ਹੋ ਸਕਦੇ ਨੇ? ਅਭਿਮਨਿਊ ਕੋਹਾੜ ਦੇ ਨਾਲ ਹੋਰ ਕਿਹੜੇ ਲੀਡਰ ਨੇ ਜੋ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਲ ਹੋਣਗੇ?
ਤਾਂ ਬਿਲਕੁਲ ਅਭਿਮਨਿਊ ਕੋਹਾੜ ਹੋ ਗਏ ਜਿਹੜੇ ਹਰਿਆਣਾ ਦੇ ਇੱਕ ਨੌਜਵਾਨ ਕਿਸਾਨ ਲੀਡਰ ਹੈਗੇ ਨੇ, ਜਿਸ ਤੋਂ ਬਾਅਦ ਕਾਕਾ ਸਿੰਘ ਕੋਟੜਾ ਹੈਗੇ ਜਿਹੜੇ ਜਨਰਲ ਸੈਕਟਰੀ ਹੈਗੇ ਨੇ ਜਿਹੜੇ ਸਿੱਧੂਪੁਰ ਜਥੇਬੰਦੀ ਦੇ, ਉਸ ਤੋਂ ਬਾਅਦ ਲਖਵਿੰਦਰ ਸਿੰਘ ਔਲਖ ਹੋ ਗਏ, ਗੁਰਿੰਦਰ ਸਿੰਘ ਭੰਗੂ ਹੋ ਗਏ, ਉਹ ਸਾਰੇ ਉਹ ਕਿਸਾਨ ਲੀਡਰ ਨੇ ਜਿਹੜੇ ਕਿਸਾਨ ਲੀਡਰ ਹਮੇਸ਼ਾ ਹਰ ਪੀਸੀ ਦੇ ਵਿੱਚ, ਹਰ ਮੀਟਿੰਗ ਦੇ ਵਿੱਚ ਹਿੱਸਾ ਲੈਂਦੇ ਨੇ, ਕਿਉਂਕਿ ਜਿਹੜੇ ਨਰਿੰਦਰ ਭਾਰਗਵ ਹੋ ਗਏ ਸਾਬਕਾ DIG, ADGP Jaskaran ਹੋ ਗਏ ਸਾਬਕਾ, ਇਹ ਹਮੇਸ਼ਾ ਲਗਭਗ 50 ਤੋਂ ਜ਼ਿਆਦਾ ਜਿਹੜੀਆਂ ਮੀਟਿੰਗਾਂ ਹੈਗੀਆਂ ਨੇ ਹੁਣ ਤੱਕ ਕਿਸਾਨ ਲੀਡਰਾਂ ਦੇ ਨਾਲ ਹੋ ਚੁੱਕੀਆਂ ਨੇ। ਲਗਾਤਾਰ ਉਹਨਾਂ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਗਜੀਤ ਸਿੰਘ dallewal ਦੇ ਹਾਲਾਤ ਨਾਜ਼ੁਕ ਨੇ, ਮੈਡੀਕਲ ਸਹਾਇਤਾ ਲੈਣ, ਪਰ ਕਿਸਾਨਾਂ ਦੀ ਜੋ ਮੰਗ ਸੀ ਕਿ ਇਸ ਤਰੀਕੇ ਨਾਲ ਨਹੀਂ ਹੋਊਗਾ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਅਸੀਂ ਨਹੀਂ ਪਿੱਛੇ ਹਟਾਂਗੇ। ਤਾਂ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਜਾਂ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਦੀ, ਕਿਸਾਨੀ ਮੰਗਾਂ ਦੀ ਗੱਲਬਾਤ ਕਰਨ ਦੀ ਜਿਹੜੀ ਸੀ ਕਿਸਾਨਾਂ ਦੀ ਮੰਗ ਜ਼ਰੂਰ ਸੀ। ਤਾਂ ਹੁਣ ਕਿਤੇ ਨਾ ਕਿਤੇ ਕੇਂਦਰ ਦੇ ਵੱਡੇ ਅਧਿਕਾਰੀ khanauri border ਦੇ ਉੱਪਰ ਪਹੁੰਚੇ ਨੇ। ਪਹਿਲਾਂ ਜਗਜੀਤ ਸਿੰਘ ਦੀ ਸਿਹਤ ਦਾ ਹਾਲਚਾਲ ਜਾਣਿਆ ਤੇ ਹੁਣ ਕਿਸਾਨ ਲੀਡਰਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਉਹਨਾਂ ਦੇ ਵੱਲੋਂ ਹੋਵੇਗੀ। ਤਾਂ ਕੀ ਚਰਚਾਵਾਂ ਹੋਣਗੀਆਂ, ਕਿਹੜੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਹੋਊਗੀ, ਕਿਸ ਤਰੀਕੇ ਦੀ ਗੱਲਬਾਤ ਦੀ ਸ਼ੁਰੂਆਤ ਹੋਵੇਗੀ, ਕਿਉਂਕਿ ਅੱਜ ਜਿਹੜੀ ਮੰਗ ਸੀ, ਜਿਹੜੀ ਕੇਂਦਰ ਦੀ, ਜਿਹੜੇ ਕਿਸਾਨਾਂ ਦੀ ਮੰਗ ਸੀ, ਉਹਦੇ ਉੱਪਰ ਜਿਹੜੇ ਹੁਣ ਕੇਂਦਰ ਦੇ ਅਧਿਕਾਰੀ ਨੇ ਇੱਥੇ ਉਹ ਪਹੁੰਚੇ ਨੇ ਤੇ ਗੱਲਬਾਤ ਦਾ ਦੌਰ ਜਿਹੜਾ ਹੈਗਾ ਉਹ ਜਾਰੀ ਹੋਇਆ। ਜੀ।
ਜੀ ਬਿਲਕੁਲ ਚਰਨਜੀਤ, ਤਾਂ ਕਹਿ ਸਕਦੇ ਹਾਂ ਕਿ ਆਪਾਂ ਇੱਕ ਤਰ੍ਹਾਂ ਦੇ ਨਾਲ ਜੋ ਹੈ ਕੇਂਦਰ ਦੇ ਵੱਲੋਂ ਪਹਿਲ ਕੀਤੀ ਗਈ ਹੈ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ। ਤਾਂ ਉੱਥੇ ਦੇ ਜੋ ਕਿਸਾਨ ਨੇ ਉਹਨਾਂ ਦੇ ਨਾਲ ਕੋਈ ਗੱਲਬਾਤ ਹੋ ਪਾਈ ਹੈ ਕਿ ਕਿਸ ਤਰ੍ਹਾਂ ਦਾ ਰੁਖ ਉਹਨਾਂ ਦੇ ਵੱਲੋਂ ਦੇਖਿਆ ਜਾ ਰਿਹਾ ਹੈ ਕਿ ਕੇਂਦਰ ਦੇ ਨੁਮਾਇੰਦੇ ਨੇ ਜੋ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਨੇ?
ਤਾਂ ਬਿਲਕੁਲ ਜਦੋਂ ਹੁਣ ਪ੍ਰਿਆ ਰੰਜਨ ਜੀ ਇੱਥੇ ਗਏ ਨੇ, ਉਹਨਾਂ ਦੇ ਨਾਲ ਜਿਹੜੇ ਹੈਗੇ ਨੇ ਅਭਿਮਨਿਊ ਕੋਹਾੜ ਸੀ, ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਕੇਂਦਰ ਦੇ ਨੁਮਾਇੰਦੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਲਗਾਤਾਰ khanauri border ਦੇ ਉੱਪਰ ਇੱਕ ਮੰਗ ਰੱਖੀ ਜਾ ਰਹੀ ਸੀ ਕਿ ਕੇਂਦਰ ਸਰਕਾਰ ਦੇ ਖਿਲਾਫ ਸਾਡੀਆਂ ਮੰਗਾਂ ਨੇ, ਕੇਂਦਰ ਸਰਕਾਰ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ, ਤਾਂ ਕੇਂਦਰ ਦੇ ਅਧਿਕਾਰੀ ਆਉਣ, ਸਾਡੀਆਂ ਮੰਗਾਂ ਨੂੰ ਲੈ ਕੇ ਜਿਹੜੀ ਗੱਲਬਾਤ ਦੀ ਸ਼ੁਰੂਆਤ ਕੀਤੀ ਜਾਵੇ। ਤਾਂ ਅੱਜ ਕੇਂਦਰ ਦੇ ਅਧਿਕਾਰੀ ਆਏ ਨੇ, ਵੱਡੇ ਅਧਿਕਾਰੀ ਆਏ ਨੇ ਜਿਹੜੇ ਕਿਸਾਨਾਂ ਦੀਆਂ ਜਿਹੜੇ ਖੇਤੀ ਮੰਗਾਂ ਨੇ, ਖੇਤੀਬਾੜੀ ਮਹਿਕਮੇ ਦੇ ਨਾਲ ਜਿਹੜੇ ਹੈਗੇ ਨੇ ਉਹ ਸੰਬੰਧ ਰੱਖਦੇ ਨੇ। ਤਾਂ ਹੁਣ ਜਿਹੜੀ ਆ ਗੱਲਬਾਤ ਦੀ ਸ਼ੁਰੂਆਤ ਜ਼ਰੂਰ ਜਿਹੜੀ ਹੁੰਦੀ ਜਾਪਦੀ ਹੈ, ਕਿਉਂਕਿ ਜਦੋਂ ਗੱਲਬਾਤ ਸ਼ੁਰੂ ਹੋਊਗੀ ਤਾਂ ਜਾ ਕੇ ਇੱਕ ਮੰਗਾਂ ਦੇ ਉੱਪਰ ਗੱਲਬਾਤ ਹੋਊਗੀ, ਜਿਸ ਦੇ ਨਾਲ ਕਿਤੇ ਨਾ ਕਿਤੇ ਕੋਈ ਜਿਹੜੇ ਸੁਖਾਵੇਂ ਹੱਲ ਨੇ ਉਹ ਨਿਕਲ ਸਕਦੇ ਨੇ। ਤੇ ਹੁਣ ਜਿਹੜੀ ਹੈਗੀ ਆ khanauri border ਦੇ ਉੱਪਰ ਕੇਂਦਰ ਸਰਕਾਰ ਦੇ ਵੱਡੇ ਅਧਿਕਾਰੀ ਪਹੁੰਚੇ ਨੇ। ਪਹਿਲਾਂ jagjit singh dallewal ਦੀ ਸਿਹਤ ਦਾ ਹਾਲ ਚਾਲ ਜਾਣਿਆ ਤੇ ਹੁਣ ਕਿਸਾਨ ਲੀਡਰਾਂ ਦੇ ਨਾਲ ਜਿਹੜੀ ਮੀਟਿੰਗ ਆ ਉਹਨਾਂ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਆ। ਤੇ ਜਦੋਂ ਮੀਟਿੰਗ ਤੋਂ ਬਾਅਦ ਉਹ ਬਾਹਰ ਨਿਕਲ ਗਏ, ਫਿਰ ਜਾ ਕੇ ਕਿਤੇ ਨਾ ਕਿਤੇ ਸਾਰੇ ਸਵਾਲਾਂ ਦੇ ਜਵਾਬ ਵੀ ਮਿਲ ਸਕਣਗੇ ਕਿ ਕਿਸ ਤਰੀਕੇ ਦਾ ਮਾਹੌਲ ਰਿਹਾ, ਕਿਹੜੇ ਕਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਹੈਗੀ ਹੈ, ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਸੁਣੀਆਂ ਜਾ ਰਹੀਆਂ ਨੇ। ਹਰ ਇੱਕ ਜਿਹੜਾ ਸੁਨੇਹਾ ਹੈਗਾ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ। ਪਰ ਅੱਜ ਦੀ ਸਭ ਤੋਂ ਵੱਡੀ ਖਬਰ ਕਿ ਹੁਣ ਜਿਹੜੇ ਕੇਂਦਰ ਸਰਕਾਰ ਦੇ ਵੱਡੇ ਨੁਮਾਇੰਦੇ ਨੇ ਉਹ khanauri border ਖੁਦ ਪਹੁੰਚੇ ਨੇ, ਖੁਦ ਉਹਨਾਂ ਦੇ ਵੱਲੋਂ ਜਿਹੜੀ ਪਹਿਲ ਆ ਉਹ ਕੀਤੀ ਗਈ ਹੈ। ਜੀ।
ਤਾਂ ਦੱਸ ਦਈਏ ਕਿ ਜੋ ਕੇਂਦਰ ਦੇ ਨੁਮਾਇੰਦੇ ਪਹੁੰਚੇ ਨੇ ਉਹਨਾਂ ਦੇ ਨਾਲ ਜੋ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਉਹ ਵੀ ਪਹੁੰਚੇ ਹੋਏ ਨੇ। ਜੇਕਰ ਗੱਲ ਕਰੀਏ ADGP Bhargava, ਤਾਂ ਜਸਕਰਨ ਸਿੰਘ ADGP DIG Narendra Bhargava ਉਹ ਵੀ ਉੱਥੇ ਪਹੁੰਚੇ ਹੋਏ ਨੇ। ਤਾਂ ਹੋਰ ਵੀ ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਪਹੁੰਚਣ ਦੀ ਕੋਈ ਉਮੀਦ ਹੈ ਜਾਂ ਕੋਈ ਗੱਲਬਾਤ?
Partners with Duolingo English Test for Study Abroad. Visit PCY Partner Center for preparation.
The 26th edition of Yarnex and 16th edition of Tex India is here in Ludhiana again. The best
ADGP Jaskaran Singh ਨੇ ਜਿਹੜੇ ਹਮੇਸ਼ਾ ਕੋਈ ਵੀ ਨੁਮਾਇੰਦਾ, ਭਾਵੇਂ ਉਹ ਪੰਜਾਬ ਸਰਕਾਰ ਤੋਂ ਆ ਰਿਹਾ, ਭਾਵੇਂ ਉਹ ਕੇਂਦਰ ਸਰਕਾਰ ਤੋਂ ਆ ਰਿਹਾ, ਇਹ ਨਾਲ ਮੌਜੂਦ ਹੁੰਦੇ ਨੇ। ਤਾਂ ਨਰਿੰਦਰ ਭਾਰਗਵ ਉਸ ਕਮੇਟੀ ਦੇ ਮੈਂਬਰ ਹੈਗੇ ਨੇ। ਤਾਂ ਕਿਤੇ ਨਾ ਕਿਤੇ ਕੇਂਦਰ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਆਏ ਨੇ ਉਹ ਪਹੁੰਚੇ ਨੇ, ਤਾਂ ਨਾਲ ਜਿਹੜੇ ਵੱਡੇ ਅਧਿਕਾਰੀ ਹੈਗੇ ਨੇ, ਭਾਵੇਂ ਉਹ ADGP Jaskaran ਹੋਣ, ਭਾਵੇਂ ਨਰਿੰਦਰ ਭਾਰਗਵ ਹੋਣ, ਉਹ ਇੱਥੇ ਪਹੁੰਚੇ ਨੇ। ਤੇ ਹੁਣ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਹੋ ਰਹੀ ਆ। ਕਿਸਾਨ ਲੀਡਰ ਜਿਹੜੇ ਹਰ ਇੱਕ ਮਹਿਕਮੇ ਦੇ ਨਾਲ ਜਿਹੜੇ ਗੱਲਬਾਤ ਕਰਦੇ ਨੇ, ਭਾਵੇਂ ਉਹ ਚਾਹੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਵੇ, ਭਾਵੇਂ ਕੋਈ ਸੈਲੀਬ੍ਰਿਟੀ ਹੋਵੇ, ਤਾਂ ਕਿਤੇ ਨਾ ਕਿਤੇ ਕੇਂਦਰ ਦੇ ਜਿਹੜੇ ਹੁਣ ਵੱਡੇ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟੜਾ, ਲਖਵਿੰਦਰ ਸਿੰਘ ਔਲਖ, ਗੁਰਿੰਦਰ ਭੰਗੂ, ਇਹ ਸਾਰੇ ਤਮਾਮ ਜਿਹੜੇ ਵੱਡੇ ਲੀਡਰ ਨੇ ਉਹ ਹੁਣ ਇੱਕ ਨਿੱਜੀ ਹੋਟਲ ਦੇ ਵਿੱਚ ਪਹੁੰਚ ਚੁੱਕੇ ਨੇ, ਉੱਥੇ ਗੱਲਬਾਤ ਹੋਵੇਗੀ। ਇਸ ਤੋਂ ਬਾਅਦ ਜਿਹੜੀ ਲੰਬੀ ਬੈਠਕ ਤੋਂ ਬਾਅਦ ਕੀ ਨਤੀਜੇ ਨਿਕਲਦੇ ਨੇ, ਕੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਸੁਨੇਹਾ ਕੇਂਦਰ ਤੱਕ ਪਹੁੰਚਾਇਆ ਜਾਊਗਾ, ਜਿੱਥੇ ਕਿਸਾਨ ਮੰਗ ਕਰ ਰਹੇ ਨੇ ਕਿ ਕੇਂਦਰ ਦੇ ਅਧਿਕਾਰੀ ਆਉਣ, ਸਾਡੀਆਂ ਮੰਗਾਂ ਦੀ ਸੁਣਵਾਈ ਹੋਵੇ, ਕਿਉਂਕਿ ਲਗਾਤਾਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ 54ਵੇਂ ਦਿਨ ਦੇ ਵਿੱਚ ਪਹੁੰਚ ਚੁੱਕੇ ਨੇ। ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਆ। ਪਹਿਲਾਂ ਪਾਣੀ ਪਚਦਾ ਸੀ, ਹੁਣ ਪਾਣੀ ਵੀ ਨਹੀਂ ਉਹਨਾਂ ਨੂੰ ਪਚ ਰਿਹਾ। ਜਦੋਂ ਪਾਣੀ ਦਿੱਤਾ ਜਾਂਦਾ, ਪਾਣੀ ਉਹਨਾਂ ਦਾ ਬਾਹਰ ਉਲਟੀ ਆ ਜਾਂਦੀ ਆ। 20 ਕਿਲੋ ਦੇ ਲਗਭਗ ਉਹਨਾਂ ਦਾ ਵਜ਼ਨ ਘਟ ਗਿਆ। ਤਾਂ ਜਿਹੜੀ ਕਿਸਾਨਾਂ ਦੀ ਮੰਗ ਸੀ ਉਹ ਫਿਲਹਾਲ ਪਹਿਲੀ ਮੰਗ ਕਿ ਕੇਂਦਰ ਇੱਥੇ ਪਹੁੰਚੇ, ਕੇਂਦਰ ਦੇ ਅਧਿਕਾਰੀ ਇੱਥੇ ਪਹੁੰਚਣ। ਤੇ ਇੱਕ ਵੱਡੀ ਖਬਰ ਹੈ ਕਿ ਕੇਂਦਰ ਦੇ ਅਧਿਕਾਰੀ ਪਹੁੰਚ ਗਏ ਨੇ, ਪਰ ਹੁਣ ਮੀਟਿੰਗ ਜਿਹੜੀ ਹੈਗੀ ਆ ਉਹ ਜਾਰੀ ਹੈ। ਮੀਟਿੰਗ ਦੇ ਵਿੱਚ ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਇਹ ਵੀ ਜ਼ਰੂਰ ਅਸੀਂ ਦਰਸ਼ਕਾਂ ਨੂੰ ਜਲਦ ਦੱਸਾਂਗੇ। ਜੀ
ਜੀ ਬਿਲਕੁਲ ਚਰਨਜੀਤ, ਤਾਂ ਤੁਹਾਡੇ ਨਾਲ ਅਸੀਂ ਲਗਾਤਾਰ ਅਪਡੇਟ ਲੈਂਦੇ ਰਵਾਂਗੇ। ਸਾਡੇ ਨਾਲ ਲਾਈਵ ਤੁਸੀਂ ਜੁੜੇ ਰਹੇ ਹੋ, ਤਾਂ ਥੋੜੀ ਹੀ ਦੇਰ ਬਾਅਦ ਤੁਹਾਡੇ ਤੋਂ ਹੋਰ ਅਪਡੇਟ ਲਵਾਂਗੇ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਨੁਮਾਇੰਦੇ ਨੇ ਜੋ khanauri border ਤੇ ਪਹੁੰਚੇ ਨੇ, ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਤਾਂ IFS joint secretary Priya Ranjan Khanauri border ਪਹੁੰਚੇ ਨੇ, ਤਾਂ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਜਗਜੀਤ ਸਿੰਘ ਡੱਲੇਵਾਲ ਜੋ ਲਗਾਤਾਰ 54 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਹੁਣ ਕਿਸਾਨ ਲੀਡਰ ਨੇ ਉਹਨਾਂ ਦੇ ਨਾਲ khanauri border ਤੇ ਮੀਟਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲਦਾ ਹੈ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਹੀ ਸਾਹਮਣੇ ਆਵੇਗਾ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕੇਂਦਰ ਦੇ ਨੁਮਾਇੰਦੇ ਉੱਥੇ ਪਹੁੰਚੇ ਨੇ, ਜੋ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਕੇਂਦਰ ਦੇ ਵੱਲੋਂ ਪਹਿਲ ਨਹੀਂ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਲਈ, ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ, ਤਾਂ ਅੱਜ ਜੋ ਕੇਂਦਰ ਦਾ ਨੁਮਾਇੰਦਾ ਹੈ ਉੱਥੇ ਪਹੁੰਚਿਆ ਹੈ।
सरदार जगजीत सिंह dallewal जी का उन्होंने पता लिया है और सरदार जगजीत सिंह dallewal जी ने कहा है कि आप अभी हमारे दोनों फोरमों की जो लीडरशिप है आप उनसे बात कर लीजिए, बात करके फिर सर दोबारा यहाँ पे आएंगे। सरदार जगजीत सिंह dallewal जी का उन्होंने पता लिया है और सरदार जगजीत सिंह dallewal जी ने कहा है कि आप अभी हमारे दोनों फोरमों की जो लीडरशिप है आप उनसे बात कर लीजिए, बात करके फिर सर दोबारा यहाँ पे।